ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਵਿਸਾਖ ਦਾ ਮਹੀਨਾ ਚੜ੍ਹ ਗਿਆ ਹੈ ਜੀ। ਜੇਕਰ ਇਸ ਰਾਤ ਤੁਸੀਂ ਬਿਸਤਰ ਤੇ ਲੇਟੇ ਲੇਟੇ ਦੋ ਸ਼ਬਦਾਂ ਦਾ ਜਾਪ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜਿਹੜੇ ਭੈਣ ਭਰਾ ਸਵੇਰੇ ਉੱਠ ਕੇ ਸਿਰਫ ਇਹ ਦੋ ਸ਼ਬਦ ਬੋਲ ਲੈਂਦੇ ਹਨ ਤੇ ਜਾਂ ਫਿਰ ਰਾਤ ਸੌਣ ਤੋਂ ਪਹਿਲਾਂ ਬਿਸਤਰ ਤੇ ਲੇਟੇ ਲੇਟੇ ਇਹ ਦੋ ਸ਼ਬਦ ਬੋਲ ਲੈਣ ਤਾਂ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ। ਇਹ ਉਹ ਦੋ ਸ਼ਬਦ ਹਨ ਤੇ ਜਿਨ੍ਹਾਂ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਖਤਮ ਹੋ ਜਾਂਦੀਆਂ ਹਨ, ਕਿਉਂਕਿ ਅਜਿਹੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਹੁੰਦੀਆਂ ਹਨ ਜੋ ਸਾਡਾ ਮਨ ਉਲਝਾ ਦਿੰਦੀਆਂ ਹਨ। ਅਸੀਂ ਸੋਚਦੇ ਹਾਂ ਕਿ ਕਿਉਂ ਸਾਡੇ ਨਾਲ ਹੀ ਇਹੋ ਜਿਹਾ ਕੰਮ ਹੋ ਰਿਹਾ ਹੈ, ਪਰ ਮਹਾਂਪੁਰਖਾਂ ਨੇ ਸਾਨੂੰ ਇੱਕ ਸੌਖਾ ਜਿਹਾ ਤੇ ਸ਼ਕਤੀਸ਼ਾਲੀ ਰਾਹ ਦੱਸਿਆ ਹੈ। ਉਹ ਦੋ ਸ਼ਬਦ ਜਿਨ੍ਹਾਂ ਨੂੰ ਜਦੋਂ ਵੀ ਤੁਸੀਂ ਬੋਲੋ ਤਾਂ ਸਾਡੀ ਰਸਨਾ ਪਵਿੱਤਰ ਕਰ ਦਿੰਦੇ ਹਨ। ਉਹ ਦੋ ਸ਼ਬਦ ਹਨ ਤੇ ਉਹ ਕਿਹੜੇ ਸ਼ਬਦ ਹਨ? ਸ਼ਬਦ ਨੰਬਰ 1 ਤੇ ਵਾਹਿਗੁਰੂ ਨੰਬਰ 2 ਕਿ ਪਰਮਾਤਮਾ ਜੀ ਦਾ ਸ਼ੁਕਰ ਕਰਨਾ ਹਰ ਵੇਲੇ। ਵਾਹਿਗੁਰੂ ਪਿਤਾ ਜੀ ਦਾ ਨਾਮ ਹੈ, ਤੇਰਾ ਸ਼ੁਕਰ ਹੈ। ਉਹਨਾਂ ਦੀਆਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਦਾ ਹਰ ਵੇਲੇ ਧੰਨਵਾਦ ਕਰਦੇ ਰਹਿਣਾ। ਅੰਮ੍ਰਿਤ ਵੇਲੇ ਸਭ ਤੋਂ ਮਹੱਤਵਪੂਰਨ ਸਮਾਂ ਹੁੰਦਾ ਹੈ ਜਦੋਂ ਅਸੀਂ ਉੱਠਦੇ ਹਾਂ। ਉਸ ਵੇਲੇ ਸਾਡਾ ਮਨ ਖਾਲੀ ਹੁੰਦਾ ਹੈ। ਸੋ ਉੱਠਦਿਆਂ ਸਾਰ ਹੀ ਇਹ ਦੋ ਸ਼ਬਦ ਜੇਕਰ ਤੁਸੀਂ ਬੋਲ ਦਿਓ, ਵਾਹਿਗੁਰੂ ਜੀ, ਵਾਹਿਗੁਰੂ ਜੀ, ਫਿਰ ਉਸ ਤੋਂ ਉਪਰੰਤ ਬੋਲੋ ਜੀ, ਵਾਹਿਗੁਰੂ ਜੀ ਤੁਹਾਡਾ ਕੋਟਾਨ ਕੋਟ ਸ਼ੁਕਰਾਨਾ, ਤੁਸੀਂ ਰਾਤ ਸੁੱਖਾਂ ਦੀ ਬਤੀਤ ਕੀਤੀ ਹੈ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ। ਤੇ ਜੇਕਰ ਤੁਸੀਂ ਰਾਤ ਸਮੇਂ ਬਿਸਤਰ ਤੇ ਲੇਟੇ ਲੇਟੇ ਪਰਮਾਤਮਾ ਜੀ ਨੂੰ ਕਹੋ ਕਿ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ, ਦਿਨ ਸੁੱਖਾਂ ਦਾ ਬਤੀਤ ਹੋਇਆ ਹੈ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ, ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ। ਜੇਕਰ ਤੁਸੀਂ ਨੇਮ ਸਦਾ ਲਈ ਮੇਰਾ ਬਣਾ ਦਿਓ, ਹਰ ਰੋਜ਼ ਮੈਂ ਸਵੇਰੇ ਉੱਠ ਕੇ ਬਿਨਾਂ ਕਿਸੇ ਸ਼ਿਕਾਇਤ ਦੇ, ਬਿਨਾਂ ਕਿਸੇ ਉਮੀਦ ਦੇ ਸਿਰਫ ਤੁਹਾਡਾ ਧੰਨਵਾਦ ਕਰਾਂ, ਤਾਂ ਉਹਨਾਂ ਦੀ ਕਿਰਪਾ ਸਾਡੀ ਝੋਲੀ ਵਿੱਚ ਆਪਣੇ ਆਪ ਪੈਣੀ ਸ਼ੁਰੂ ਹੋ ਜਾਵੇਗੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਦੇਵ ਜੀ ਸਾਨੂੰ ਇਹੀ ਸਿਖਾਉਂਦੇ ਹਨ, ਹਰ ਸਾਹ ਦੇ ਨਾਲ ਸ਼ੁਕਰਾਨਾ ਕਰੋ। ਜੋ ਕੁਝ ਮਿਲਿਆ ਹੈ ਉਸ ਲਈ ਵੀ ਸ਼ੁਕਰਾਨਾ ਕਰੋ, ਜੋ ਅਜੇ ਨਹੀਂ ਮਿਲਿਆ ਉਸ ਲਈ ਵੀ ਸ਼ੁਕਰਾਨਾ ਕਰੋ।
ਜੇ ਅਸੀਂ ਇਹੀ ਸੋਚੀਏ ਕਿ ਸਾਡੀ ਜ਼ਿੰਦਗੀ ਵਿੱਚ ਕੁਝ ਖਾਸ ਨਹੀਂ, ਤਾਂ ਇਹ ਸਾਡੀ ਸਭ ਤੋਂ ਵੱਡੀ ਭੁੱਲ ਹੈ। ਅਸੀਂ ਸਾਹ ਲੈ ਰਹੇ ਹਾਂ, ਸਿਹਤ ਹੈ, ਮਨੁੱਖਾ ਜੀਵਨ ਮਿਲਿਆ ਹੈ, ਇਹ ਸਭ ਤੋਂ ਵੱਡੀਆਂ ਦਾਤਾਂ ਹਨ। ਬੇਸ਼ੁਕਰੇ ਬੰਦੇ ਨੂੰ ਕੋਈ ਪਸੰਦ ਨਹੀਂ ਕਰਦਾ, ਪਰ ਜੋ ਸ਼ੁਕਰ ਕਰਦੇ ਹਨ ਉਹਨਾਂ ਉੱਤੇ ਸਾਰੀ ਖਲਕਤ ਮਿਹਰਬਾਨ ਹੋ ਜਾਂਦੀ ਹੈ। ਸੋ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਹਮੇਸ਼ਾ ਸ਼ੁਕਰਾਨਾ ਕਰੋ। ਭਾਵੇਂ ਤੁਹਾਡੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੈ, ਪਰ ਪਰਮਾਤਮਾ ਨੂੰ ਦਿੱਤੀ ਹੋਈ ਇਹ ਉਸ ਮਨੁੱਖਾ ਦੇਹ ਦੇ ਲਈ ਵੀ ਸ਼ੁਕਰਾਨਾ ਕਰੋ। ਫਿਰ ਵੇਖਿਓ ਪਰਮਾਤਮਾ ਨੇ ਤੁਹਾਡੇ ਤੇ ਕਿੰਨੀ ਮਿਹਰ ਕਰ ਦੇਣੀ ਹੈ। ਹਮੇਸ਼ਾ ਨੇਮ ਬਣਾ ਲਓ, ਸਵੇਰੇ ਉੱਠ ਕੇ ਪਹਿਲਾਂ ਕੰਮ ਵਾਹਿਗੁਰੂ ਜੀ ਦਾ ਨਾਮ ਜਪੋ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਦਿਨ ਦੇ ਕਿਸੇ ਵੇਲੇ ਵੀ ਜਦੋਂ ਮਨ ਉਲਝ ਜਾਵੇ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਜਦੋਂ ਵੀ ਸਮਾਂ ਮਿਲੇ ਪਰਮਾਤਮਾ ਦਾ ਧੰਨਵਾਦ ਕਰੀਏ। ਜਦੋਂ ਅਸੀਂ ਸ਼ੁਕਰਗੁਜ਼ਾਰ ਹੋ ਜਾਂਦੇ ਹਾਂ ਪਰਮਾਤਮਾ ਦੇ, ਤਾਂ ਪਰਮਾਤਮਾ ਸਾਨੂੰ ਹਰ ਇੱਕ ਔਖੀ ਘੜੀ ਦੇ ਵਿੱਚੋਂ ਲੰਘਾ ਦਿੰਦੇ ਹਨ। ਕਿ ਮੈਂ ਤੁਹਾਡੇ ਨਾਲ ਹਰ ਰੋਜ਼ ਦੀ ਤਰ੍ਹਾਂ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਨ ਵਾਲੀ ਹਾਂ, ਜਿਸ ਨੂੰ ਤੁਸੀਂ ਸੁਣ ਕੇ ਕਿ ਆਪ ਹੀ ਕਹਿਣਾ ਕੀ ਚਾਹੁੰਦੇ ਹੋ, ਉਹ ਸਭ ਕੁਝ ਸਮਝ ਆ ਜਾਵੇਗਾ। ਸਾਧ ਸੰਗਤ ਜੀ, ਇੱਕ ਪਿੰਡ ਦੇ ਇੱਕ ਕੋਨੇ ਵਿੱਚ ਇੱਕ ਕੱਚਾ ਜਿਹਾ ਘਰ ਤੇ ਪਰ ਸਾਫ਼ ਸੁਥਰਾ ਘਰ ਸੀ। ਉਸ ਘਰ ਦੀ ਰਹਿਣ ਵਾਲੀ ਬੀਬੀ ਅਜੀਤ ਕੌਰ ਬਹੁਤ ਹੀ ਨਿਮਰ ਭਗਤੀ ਵਾਲੀ ਸੀ, ਆਪਣੇ ਹਾਲਾਤਾਂ ਵਿੱਚ ਵੀ ਸੰਤੋਖੀ ਸੀ। ਅਜੀਤ ਕੌਰ ਇੱਕ ਵਿਧਵਾ ਸੀ। ਉਸ ਦਾ ਪਤੀ ਜਿਹੜਾ ਸੀ ਕਈ ਸਾਲ ਪਹਿਲਾਂ ਅਕਾਲ ਚਲਾਣਾ ਕਰ ਗਿਆ, ਪਰ ਇੱਕ ਪੁੱਤਰ ਸੀ ਹਰਦੇਵ, ਉਹਦੀ ਜ਼ਿੰਦਗੀ ਵਿੱਚ ਸੀ। ਹਰਦੇਵ ਨੌਜਵਾਨ, ਸਾਫ਼ ਦਿਲ ਵਾਲਾ ਤੇ ਮਿਹਨਤੀ ਇਨਸਾਨ, ਪਰ ਘਰ ਦੇ ਹਾਲਾਤ ਅਜਿਹੇ ਨਹੀਂ ਸਨ ਕਿ ਕਦੇ ਚੰਗਾ ਕੱਪੜਾ ਪਾ ਲਵੇ ਜਾਂ ਪੂਰੀ ਰੋਟੀ ਹੀ ਖਾ ਲਵੇ। ਅਜੀਤ ਕੌਰ ਦੀ ਇੱਕ ਆਦਤ ਹੁੰਦੀ ਸੀ, ਹਰ ਰੋਜ਼ ਆਪਣੇ ਹੱਥਾਂ ਨਾਲ ਪਕਾਈ ਇੱਕ ਰੋਟੀ ਗੁਰੂ ਸਾਹਿਬ ਜੀ ਨੂੰ ਜ਼ਰੂਰ ਸਮਰਪਿਤ ਕਰਦੀ ਹੁੰਦੀ ਸੀ। ਭਾਵੇਂ ਉਹ ਖੁਦ ਨਾ ਵੀ ਖਾਂਦੀ, ਪਰ ਗੁਰੂ ਸਾਹਿਬ ਨੂੰ ਜ਼ਰੂਰ ਦਿੰਦੀ। ਉਹ ਕਹਿੰਦੀ ਕਿ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਕਿਹਾ ਸੀ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਤਾਂ ਮੈਂ ਆਪਣੇ ਦਾਤੇ ਨੂੰ ਦਿਲ ਦੀ ਭੇਂਟ ਕੀਤੀ ਹੋਈ ਕਿਉਂ ਨਾ ਪੇਸ਼ ਕਰ ਦੇਵਾਂ। ਜਦ ਘਰ ਵਿੱਚ ਦੋ ਰੋਟੀਆਂ ਬਣਦੀਆਂ, ਇੱਕ ਹਰਦੇਵ ਲਈ, ਇੱਕ ਗੁਰੂ ਸਾਹਿਬ ਲਈ। ਕਈ ਵਾਰ ਉਹ ਭੈਣ ਆਪਣੇ ਲਈ ਹੀ ਪ੍ਰਸ਼ਾਦਾ ਨਾ ਲੈਂਦੀ, ਕਿਉਂਕਿ ਉਸਦੇ ਘਰ ਵਿੱਚ ਅੰਤਾਂ ਦੀ ਗਰੀਬੀ ਸੀ, ਤੇ ਆਪ ਖੁਦ ਥੋੜ੍ਹਾ ਜਿਹਾ ਨਮਕ ਚੱਖ ਕੇ ਪਾਣੀ ਪੀ ਕੇ ਰਾਤ ਕੱਟ ਲੈਂਦੀ। ਇਸੇ ਤਰੀਕੇ ਨਾਲ ਆਖਦੇ ਹਨ, ਇੱਕ ਦਿਨ ਪਿੰਡ ਦੇ ਗੁਰਦੁਆਰੇ ਵਿੱਚ ਵੱਡਾ ਸਮਾਗਮ ਸੀ। ਲੋਕਾਂ ਨੇ ਸੋਨੇ ਚਾਂਦੀ ਦੇ ਚੜ੍ਹਾਵੇ, ਨੋਟਾਂ ਦੀਆਂ ਗੱਡੀਆਂ, ਫਲਾਂ ਤੇ ਮਠਿਆਈਆਂ ਭਰ ਕੇ ਲਿਆਂਦੀਆਂ।
ਹਰ ਕੋਈ ਆਪਣੀ ਸੰਨ ਦੇ ਮੁਤਾਬਿਕ ਗੁਰੂ ਦੇ ਦਰ ਤੇ, ਹਰ ਕੋਈ ਆਪਣੀ ਸਮਝ ਦੇ ਮੁਤਾਬਿਕ ਗੁਰੂ ਦੇ ਦਰ ਤੇ ਕੁਝ ਨਾ ਕੁਝ ਲੈ ਕੇ ਆ ਰਿਹਾ ਸੀ। ਅਜੀਤ ਕੌਰ ਨੇ ਆਪਣੇ ਘਰ ਵਿੱਚ ਵੇਖਿਆ ਕਿ ਅੱਜ ਸਿਰਫ ਦੋ ਰੋਟੀਆਂ ਬਣੀਆਂ, ਇੱਕ ਉਹਦੇ ਪੁੱਤਰ ਲਈ, ਇੱਕ ਉਹਦੀ। ਪਰ ਉਹਨੇ ਜਿਹੜੀ ਆਪਣੀ ਰੋਟੀ ਨਾ ਲਾਹੀ ਤੇ ਜਿਹੜੀ ਦੂਜੀ ਰੋਟੀ ਸੀ ਉਸ ਨੂੰ ਗਰਮ ਕੀਤਾ ਤੇ ਆਪਣੇ ਪੱਲੂ ਨਾਲ ਪੂੰਝ ਕੇ ਘਿਓ ਦਾ ਇੱਕ ਛੋਟੀ ਜਿਹੀ ਬੂੰਦ ਲਗਾ ਕੇ ਰੋਟੀ ਇੱਕ ਸਾਫ਼ ਰੁਮਾਲ 'ਚ ਲਪੇਟ ਕੇ ਉੱਠ ਕੇ ਖੜ੍ਹੀ ਹੋ ਗਈ ਕਿ ਮੈਂ ਵੀ ਆਪਣੇ ਸਾਹਿਬ ਲਈ ਚੜ੍ਹਾਵਾ ਲੈ ਕੇ ਜਾਵਾਂਗੀ। ਇਹ ਇੱਕ ਰੋਟੀ ਗੁਰਦੁਆਰਾ ਸਾਹਿਬ ਪਹੁੰਚੀ ਤੇ ਸਭ ਪਾਸੇ ਚਮਕਦਾਰ ਚੜ੍ਹਾਵੇ ਲੱਗੇ ਹੋਏ ਸਨ। ਹਰ ਕੋਈ ਚੜ੍ਹਾਵਾ ਚੜ੍ਹਾਈ ਜਾ ਰਿਹਾ ਸੀ ਆਪਣੀ ਲੋੜ ਦੇ ਮੁਤਾਬਿਕ, ਆਪਣੀ ਕਮਾਈ ਦੇ ਅਨੁਸਾਰ। ਜਦ ਉਹ ਗੋਲਕ ਦੇ ਕੋਲ ਪਹੁੰਚਦੀ ਹੈ, ਉਸਨੇ ਆਪਣੀ ਰੋਟੀ ਵਾਲੀ ਥਾਲੀ ਉੱਥੇ ਜਾ ਕੇ ਰੱਖ ਦਿੱਤੀ। ਉੱਥੇ ਖੜ੍ਹੇ ਇੱਕ ਜਵਾਨ ਨੇ ਹੱਸ ਕੇ ਕਿਹਾ, ਬੀਬੀ, ਇਹ ਚੜ੍ਹਾਵਾ ਹੈ? ਲੋਕ ਨੋਟਾਂ ਦਾ ਚੜ੍ਹਾਵਾ ਚੜ੍ਹਾ ਰਹੇ ਹਨ, ਤੂੰ ਇੱਕ ਸੁੱਕੀ ਰੋਟੀ। ਉਸਨੇ ਨਿਮਰਤਾ ਨਾਲ ਉੱਤਰ ਦਿੱਤਾ ਕਿ ਇਹ ਰੋਟੀ ਮੇਰੇ ਸਾਹਿਬ ਲਈ ਹੈ, ਇਸ ਲਈ ਪਿਆਰ ਅਤੇ ਸ਼ਰਧਾ ਹੈ, ਸੱਚਾਈ ਹੈ। ਮੇਰੇ ਕੋਲ ਕੁਝ ਨਹੀਂ ਸੀ, ਪਰ ਇਹ ਸਿਰਫ ਇੱਕ ਰੋਟੀ ਸੀ ਜੋ ਮੈਂ ਆਪਣੇ ਸਾਹਿਬ ਦੇ ਲਈ ਲੈ ਕੇ ਆਈ ਹਾਂ। ਇਹ ਗੱਲ ਸੁਣ ਕੇ ਉੱਥੇ ਖੜ੍ਹੇ ਲਾਗੇ ਬਾਬਾ ਜੀ ਨੇ ਕਿਹਾ, ਉਸ ਰੋਟੀ ਨੂੰ ਬੜੀ ਇੱਜ਼ਤ ਨਾਲ ਚੁੱਕਿਆ। ਉਹਨਾਂ ਨੇ ਰੋਟੀ ਨੂੰ ਆਪਣੇ ਮੱਥੇ ਨਾਲ ਲਾਇਆ ਤੇ ਗੋਲਕ ਕੋਲੋਂ ਚੁੱਕ ਲਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਤੇ ਆਖਣ ਲੱਗੇ, ਇਹ ਚੜ੍ਹਾਵਾ ਨਹੀਂ, ਇਹ ਤਾਂ ਪ੍ਰੇਮ ਦੀ ਭੇਟ ਹੈ। ਇਹ ਰੋਟੀ ਗੋਲਕ ਵਿੱਚ ਨਹੀਂ ਗਈ, ਇਹ ਸਿੱਧੀ ਸਾਹਿਬ ਦੇ ਚਰਨਾਂ ਵਿੱਚ ਪਹੁੰਚ ਗਈ ਹੈ। ਇਸ ਸਮਾਗਮ ਤੋਂ ਕੁਝ ਦਿਨ ਬਾਅਦ ਅਚਾਨਕ ਹੀ ਉਸ ਮਾਤਾ ਦੇ ਪੁੱਤਰ ਹਰਦੇਵ ਦੇ ਜੀਵਨ ਵਿੱਚ ਬਦਲਾਵ ਆ ਗਿਆ। ਜਿਸ ਫੈਕਟਰੀ ਵਿੱਚ ਉਹ ਸਧਾਰਨ ਜਿਹਾ ਮਜ਼ਦੂਰ ਸੀ, ਉੱਥੇ ਇੱਕ ਦਿਨ ਵੱਡਾ ਅਫਸਰ ਆਇਆ ਤੇ ਉਹਨੇ ਹਰਦੇਵ ਦੀ ਮਿਹਨਤ ਤੇ ਸਾਫ਼ ਦਿਲੀ ਇਮਾਨਦਾਰੀ ਵੇਖੀ। 2 ਦਿਨਾਂ ਵਿੱਚ ਹੀ ਉਸ ਨੂੰ ਸੁਪਰਵਾਈਜ਼ਰ ਬਣਾ ਦਿੱਤਾ। ਫੈਕਟਰੀ ਦੇ ਹੋਰ ਕਰਮਚਾਰੀ ਹੈਰਾਨ ਹੋ ਗਏ। ਇਹ ਮੁੰਡਾ ਤਾਂ ਸਿਮਰਨ ਬਹੁਤ ਜ਼ਿਆਦਾ ਕਰਦਾ ਸੀ, ਕਦੇ ਗੁੱਸਾ ਨਹੀਂ ਸੀ ਕਰਦਾ, ਗੱਲਾਂ ਵੀ ਬਹੁਤ ਗੁੱਝੀਆਂ ਕਰਿਆ ਕਰਦਾ ਸੀ। ਇਹਦੇ ਨਾਲ ਤਾਂ ਕੁਝ ਵੱਖਰੀ ਹੀ ਕਿਰਪਾ ਹੋਣੀ ਹੀ ਸੀ। ਪਰ ਉਹਨੂੰ ਕੀ ਪਤਾ ਸੀ ਉਹ ਕਿਰਪਾ ਇੱਕ ਸੁੱਕੀ ਰੋਟੀ ਦੇ ਰਾਹੀਂ ਗੁਰੂ ਘਰ ਆਈ ਹੈ। ਗੁਰੂ ਸਾਹਿਬ ਦੇ ਦਰ ਤੇ ਜਦੋਂ ਅਸੀਂ ਸੱਚੇ ਦਿਲ ਦੇ ਨਾਲ ਕੁਝ ਚੜ੍ਹਾਈਏ ਤਾਂ ਗੁਰੂ ਸਾਹਿਬ ਸਿਰਫ ਚੀਜ਼ ਨਹੀਂ ਲੈਂਦੇ, ਉਹ ਸਾਡੀਆਂ ਬੁਰੀਆਂ ਆਦਤਾਂ ਤੇ ਲਾਚਾਰੀਆਂ ਕਮਜ਼ੋਰੀਆਂ ਵੀ ਲੈ ਲੈਂਦੇ ਹਨ। ਗੁਰੂ ਨਾਨਕ ਸਾਹਿਬ ਦਾ ਘਰ ਤਾਂ ਉਹ ਦਰਵਾਜ਼ਾ ਹੈ ਜਿੱਥੇ ਅਸੀਂ ਆਪਣੀ ਰੋਟੀ ਨਾਲ ਆਪਣਾ ਮਨ ਵੀ ਰੱਖੀਏ ਤਾਂ ਸਾਨੂੰ ਨਵੀਂ ਜ਼ਿੰਦਗੀ ਮਿਲ ਜਾਵੇਗੀ। ਇਸ ਕਰਕੇ ਜਦੋਂ ਵੀ ਗੁਰੂ ਦੇ ਦਰ ਤੇ ਜਾਓ, ਪੈਸੇ ਨਾਲ ਨਹੀਂ, ਪਿਆਰ ਨਾਲ ਜਾਓ, ਦਿਲ ਦੇ ਨਾਲ ਜਾਓ ਤੇ ਜਾ ਕੇ ਅਰਦਾਸ ਕਰੋ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਹੈ ਉਸ ਦੇ ਨਾਲ ਤੁਸੀਂ ਸ਼ੁਕਰਗੁਜ਼ਾਰ ਹੋ ਪਰਮਾਤਮਾ ਨੂੰ ਕਿ ਸਾਹਿਬ ਜੀ, ਇਹ ਮੇਰੀ ਰੋਟੀ ਨਹੀਂ, ਮੇਰੇ ਅੰਦਰ ਦੀ ਭੁੱਖ ਹੈ, ਮੇਰੇ ਅੰਦਰ ਦੀ ਕਮੀ ਹੈ ਤੇ ਮੇਰੀਆਂ ਆਦਤਾਂ ਨੂੰ ਚੁੱਕ ਲਓ ਜਿਹੜੀਆਂ ਮਾੜੀਆਂ ਹਨ। ਤੇ ਯਕੀਨ ਕਰਿਓ, ਵਾਹਿਗੁਰੂ ਸਾਹਿਬ ਜੀ ਦੀ ਰਜ਼ਾ ਜਦੋਂ ਤੁਹਾਡੇ ਤੇ ਚੱਲ ਜਾਵੇਗੀ, ਕੰਗਾਲੀ ਹੀ ਤੁਹਾਨੂੰ ਰਾਜਾ ਬਣਾ ਦੇਵੇਗੀ।
ਇਸ ਤਰ੍ਹਾਂ ਹੀ ਇਸ ਸਾਖੀ ਦੇ ਰਾਹੀਂ ਉਸ ਭੈਣ ਨੇ ਹਮੇਸ਼ਾ ਆਪਣੀ ਗਰੀਬੀ ਦੇ ਵਿੱਚ ਵੀ ਵਾਹਿਗੁਰੂ ਦਾ ਸ਼ੁਕਰਾਨਾ ਹੀ ਕੀਤਾ ਕਿ ਜਿੰਨਾ ਦਿੱਤਾ ਵਾਹਿਗੁਰੂ ਦਾ ਭਾਣਾ ਮੰਨ ਕੇ ਵੰਡ ਕੇ ਖਾਧਾ, ਗੁਰੂ ਘਰ ਵੀ ਭੇਟਾ ਕੀਤਾ, ਕਿਉਂਕਿ ਉਸ ਭੈਣ ਦੀ ਬਹੁਤ ਜ਼ਿਆਦਾ ਸ਼ਰਧਾ ਸੀ। ਗੁਰੂ ਘਰ ਦੇ ਵਿੱਚ ਕਦੇ ਉਸਨੇ ਸ਼ਰਮ ਨਹੀਂ ਸੀ ਕੀਤੀ। ਭਾਵੇਂ ਉਸਨੇ ਸੁੱਕੀ ਰੋਟੀ ਦਾ ਹੀ ਦਾਨ ਕੀਤਾ, ਪਰ ਉਹ ਦਾਨ ਉਹਨੇ ਸੱਚੇ ਦਿਲੋਂ ਤੇ ਸਾਫ਼ ਤੇ ਨਿਮਰਤਾ ਨਾਲ ਕੀਤਾ। ਉਸ ਭੈਣ ਦਾ ਹਰ ਰੋਜ਼ ਉਸਨੇ ਵਾਹਿਗੁਰੂ ਦਾ ਨਾਮ ਜਪਣਾ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਉਸਦੇ ਪਰਿਵਾਰ ਨੂੰ ਵੀ ਉਹ ਸਾਰਾ ਹੀ ਨਾਮਦਾਨ ਤੇ ਇੱਕ ਰੋਟੀ ਦਾ ਦਾਨ ਹੀ ਤਾਰ ਗਿਆ। ਉਸ ਘਰ ਦੀ ਗਰੀਬੀ ਨੂੰ ਜੜ੍ਹੋਂ ਹੀ ਖਤਮ ਕਰ ਦਿੱਤਾ। ਸਾਧ ਸੰਗਤ ਜੀ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਸਾਡੀ ਜ਼ਿੰਦਗੀ ਨੂੰ ਸੁਧਾਰ ਦਿੰਦੀਆਂ ਹਨ। ਕਹਿੰਦੇ ਹਨ, ਬਹੁਤਾ ਕਰਨ ਵਾਲੇ ਹਮੇਸ਼ਾ ਥੋੜ੍ਹੇ ਤੋਂ ਵੀ ਜਾਂਦੇ ਹਨ। ਅਸੀਂ ਸਭ ਸ਼ੁਰੂਆਤ ਪਹਿਲਾਂ ਵਾਹਿਗੁਰੂ ਜੀ ਦੇ ਮੰਤਰ ਤੋਂ ਕਰਨੀ ਹੈ। ਜੇਕਰ ਅਸੀਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਉਸ ਤੋਂ ਬਾਅਦ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਕੋਟਾਨ ਕੋਟ ਸ਼ੁਕਰਾਨਾ ਕਹਿਣਾ ਸ਼ੁਰੂ ਕਰ ਦਿੱਤਾ, ਤਾਂ ਸਾਡੀ ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗੇਗੀ। ਜਿਹੜੀ ਕੰਗਾਲੀ ਹੁੰਦੀ ਹੈ ਉਹ ਰਾਜ ਬਣ ਜਾਂਦੀ ਹੈ। ਸੋ ਵਾਹਿਗੁਰੂ ਜੀ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਪਰਮਾਤਮਾ ਨੇ ਸਾਨੂੰ ਦਿੱਤੀਆਂ ਦਾਤਾਂ ਹਨ। ਕਦੇ ਵੀ ਹੌਸਲਾ ਨਹੀਂ ਛੱਡਣਾ ਕਿ ਮੇਰੇ ਤੇ ਗਰੀਬੀ ਹੈ ਤੇ ਮੇਰੇ ਹੀ ਪੱਲੇ ਹੈ। ਕਦੇ ਵੀ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਕਈ ਭੈਣ ਭਰਾ ਤਾਂ ਪਰਮਾਤਮਾ ਨੂੰ ਉਲਾਂਭੇ ਦਿੰਦਿਆਂ ਹੀ ਸਾਰੀ ਜ਼ਿੰਦਗੀ ਕੱਢ ਦਿੰਦੇ ਹਨ। ਸਾਧ ਸੰਗਤ ਜੀ, ਇਹੋ ਜਿਹੀਆਂ ਕਿਰਨਾਂ ਜਿਹੜੀਆਂ ਹੁੰਦੀਆਂ ਹਨ, ਇਹਨਾਂ ਨੂੰ ਵਾਈਬ੍ਰੇਸ਼ਨ ਕਿਰਨਾਂ ਆਖਦੇ ਹਨ। ਜੋ ਵੀ ਅਸੀਂ ਮੂੰਹੋਂ ਕੱਢਾਂਗੇ ਉਹੀ ਸਾਨੂੰ ਪ੍ਰਾਪਤ ਹੋਵੇਗਾ। ਜੇਕਰ ਅਸੀਂ ਨੈਗੇਟਿਵ ਬੋਲਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਨੈਗੇਟਿਵਿਟੀ ਹੀ ਆਵੇਗੀ। ਜੇ ਅਸੀਂ ਪੋਜ਼ੀਟਿਵ ਬੋਲਾਂਗੇ ਤਾਂ ਹਮੇਸ਼ਾ ਸਾਡੀ ਜ਼ਿੰਦਗੀ ਪੋਜ਼ੀਟਿਵ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।